ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਤਿਹਾਸਕ ਪਵਿੱਤਰ ਧਾਰਮਿਕ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਬਹੁਜਨ ਸਮਾਜ ਪਾਰਟੀ ਦੇ ਅਹੁਦੇਦਾਰ ਸਾਹਿਬਾਨਾਂ ਵੱਲੋਂ ਪੰਜਾਬ ਸੰਭਾਲੋ ਮੁਹਿੰਮ ਰੈਲੀ ਅਤੇ ਸ਼ਰਾਬ ਦੇ ਠੇਕੇ ਧੜਾਧੜ ਖੁੱਲ੍ਹ ਰਹੇ ਹਨ ਅਤੇ ਸ਼ਰਾਬ ਦੀ ਨਜਾਇਜ਼ ਵਿਕਰੀ ਹੋ ਰਹੀ ਹੈ। ਸ਼ਰਾਬ ਦੇ ਠੇਕਿਆਂ ਨੂੰ ਬੰਦ ਕਰਾਉਣ ਲਈ ਅਤੇ ਬਾਬਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਬਾਰੇ ਤੇ ਪੰਜਾਬ ਦੀ ਵਿਗੜ ਰਹੀ ਅਮਨ ਕਾਨੂੰਨ ਦੀ ਸਥਿਤੀ ਤੇ ਨਸ਼ਿਆਂ ਨੂੰ ਬੰਦ ਕਰਨ ਲਈ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਅਤੇ ਸਮੁੱਚੀ ਲੀਡਰਸ਼ਿਪ ਵੱਲੋਂ ਪਹਿਲਾਂ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਭਾਰੀ ਇਕੱਠ ਹੋਇਆ ਅਤੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਤੋਂ ਬਾਅਦ ਬਹੁਤ ਵੱਡੇ ਕਾਫਲੇ ਦੇ ਰੂਪ ਵਿੱਚ ਗੜ੍ਹਸ਼ੰਕਰ ਸ਼ਹਿਰ ਦੇ ਵਿੱਚ ਰੋਸ ਮਾਰਚ ਕੀਤਾ। ਉਸ ਤੋਂ ਬਾਅਦ ਉੱਥੇ ਦੇ ਐਸਡੀਐਮ ਸਿਵਲ ਪ੍ਰਸ਼ਾਸਨ ਨੂੰ ਮੈਮੋਰੰਡਮ ਦਿੱਤਾ ਗਿਆ। ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਕਰੀਮਪੁਰ ਨੇ ਆਖਿਆ ਕਿ ਸਾਡੇ ਮਹਾਨ ਰਹਿਬਰਾਂ ਨਾਲ ਹੋ ਰਹੀਆਂ ਮਾੜੀਆਂ ਘਟਨਾਵਾਂ ਸੰਬੰਧੀ ਇਹ ਰੋਸ ਮਾਰਚ ਕੀਤਾ ਗਿਆ ਅਤੇ ਸਮੇਂ ਦੀ ਸਰਕਾਰ ਨੇ ਹਮੇਸ਼ਾ ਸਾਡੇ ਨੂੰ ਸਮਾਜ ਨੂੰ ਨੀਵਾਂ ਦਿਖਾਉਣ ਲਈ ਘਟੀਆ ਹਰਕਤਾਂ ਜੋ ਕੀਤੀਆਂ ਹਨ, ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਹਾਂ, ਸਾਡੇ ਮਹਾਨ ਰਹਿਬਰਾਂ ਨਾਲ ਪਿਛਲੇ ਦਿਨਾਂ ਵਿੱਚ ਛੇੜਛਾੜ ਕਰਨ ਵਾਲੇ ਮਾੜੇ ਅਨਸਰਾਂ ਖਿਲਾਫ ਸਖਤ ਕਾਰਵਾਈ ਕਰੇ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਬੰਦ ਕੀਤੀਆਂ ਜਾਣ ਅਤੇ ਅਸਥਾਨ ਦੇ ਨਜ਼ਦੀਕ ਖੁੱਲ੍ਹੇ ਸ਼ਰਾਬ ਦੇ ਠੇਕੇ ਬੰਦ ਕੀਤੇ ਜਾਣ ਅਤੇ ਸ਼੍ਰੀ ਖੁਰਾਲਗੜ੍ਹ ਸਾਹਿਬ ਨੂੰ ਪਵਿੱਤਰ ਅਸਥਾਨ ਦਾ ਦਰਜਾ ਦਿੱਤਾ ਜਾਵੇ। ਇਸ ਮੌਕੇ ਕਰੀਮਪੁਰ ਵੱਲੋਂ ਰੋਸ ਪ੍ਰਦਰਸ਼ਨ 'ਚ ਪਹੁੰਚਣ ਵਾਲੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਅੰਬੇਡਕਰ ਕਮੇਟੀਆਂ ਅਤੇ ਸਤਿਗੁਰੂ ਰਵਿਦਾਸ ਪ੍ਰਬੰਧਕ ਕਮੇਟੀਆਂ ਤੋਂ ਇਲਾਵਾ ਲਾਲਚੰਦ ਔਜਲਾ, ਜਨਰਲ ਸਕੱਤਰ ਪੰਜਾਬ, ਐਡਵੋਕੇਟ ਬਲਵਿੰਦਰ ਕੁਮਾਰ ਬਿੱਟੂ, ਗਾਇਕ ਐਸ ਐਸ ਆਜ਼ਾਦ, ਮਿਸ਼ਨਰੀ ਗਾਇਕ ਵਿੱਕੀ ਬਹਾਦਰ ਕੇ, ਹਰਮੇਸ਼ ਸਿੰਘ ਭਾਰ ਸਿੰਘਪੁਰ, ਤੀਰਥ ਰਾਜਪੁਰਾ, ਸੋਮਨਾਥ ਰਟੈਂਡਾ, ਰਾਮ ਸਰੂਪ ਚੰਬਾ ਵਿਰਕਾਂ, ਸਤਪਾਲ ਰਟੈਂਡਾ, ਰਾਜਕੁਮਾਰ ਬਿੱਟੂ, ਸਤਪਾਲ ਦਿਆਲਪੁਰ, ਕਸ਼ਮੀਰ ਰਾਮ, ਸ਼ਿੰਗਾਰਾ ਰਾਮ ਦਿਆਲਪੁਰ, ਬੂਟਾ ਰਾਮ, ਸੋਹਣ ਲਾਲ ਆਦਿ ਹਾਜ਼ਰ ਰਹੇ। ਪੱਤਰਕਾਰ ਬੱਗਾ ਸੇਲਕੀਆਨਾ ਨਾਲ ਜਗਜੀਤ ਸਿੰਘ ਭੱਟੀ ਦੀ ਵਿਸ਼ੇਸ਼ ਰਿਪੋਰਟ।
ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਟੀਮ ਜਿਹੜੀ ਹੈ, ਉਹ ਅੱਜ ਦੇ ਇਸ ਪ੍ਰਦਰਸ਼ਨ ਦੀ ਅਗਵਾਈ ਕਰ ਰਹੀ ਹੈ। ਸੋ ਮੈਂ ਸਭ ਤੋਂ ਪਹਿਲਾਂ ਸਮੁੱਚੀ ਟੀਮ ਔਰ ਸਾਰੇ ਸਾਥੀਆਂ ਨੂੰ ਜੈ ਭੀਮ ਜੈ ਭਾਰਤ ਆਖਦਾ ਹੋਇਆ, ਅੱਜ ਦਾ ਇਹ ਜੋ ਰੋਸ ਧਰਨਾ ਹੈ, ਜੋ ਇਹ ਰੋਸ ਪ੍ਰੋਟੈਸਟ ਹੈ, ਇਹ ਜਿੱਥੇ ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ ਅੱਜ ਆਪਾਂ ਇਕੱਤਰ ਹੋਏ ਹਾਂ, ਉੱਥੇ ਆਪਾਂ ਆਪਣੇ ਸੂਬੇ ਦੇ ਆਵਾਮ ਨੂੰ ਇਹ ਆਗਾਹ ਵੀ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਸਰਕਾਰ ਤੁਹਾਨੂੰ ਗਰੰਟੀਆਂ ਦੇ ਕੇ ਆਈ ਸੀ, ਉਹਨੇ ਗਰੰਟੀਆਂ ਤੇ ਖਰੇ ਕੀ ਉਤਰਨਾ ਸੀ, ਉਹਦੇ ਰਾਜ ਦੇ ਅੰਦਰ ਜਿੱਦਾਂ ਦੇ ਹਾਲਾਤ ਪੈਦਾ ਹੋਏ ਆ, ਅੱਜ ਨਾ ਤਾਂ ਪਿੰਡਾਂ ਦੇ ਅੰਦਰ ਲੋਕਾਂ ਦੇ ਪਸ਼ੂ ਮਹਿਫੂਜ਼ ਆ ਤੇ ਨਾ ਹੀ ਇਸ ਸ਼ਹਿਰਾਂ ਦੇ ਅੰਦਰ ਲੋਕਾਂ ਦੀਆਂ ਦੁਕਾਨਾਂ ਮਹਿਫੂਜ਼ ਆ। ਸੋ ਇਸ ਤੋਂ ਅੱਗੇ ਚੱਲੀਏ ਤੇ ਧਾਰਮਿਕ ਆਸਥਾ ਦੇ ਕੇਂਦਰਾਂ ਦੇ ਦੁਆਲੇ ਜਿੱਦਾਂ ਦੀ ਵਿਵਸਥਾ ਸਰਕਾਰ ਵੱਲੋਂ ਖੜੀ ਕੀਤੀ ਜਾ ਰਹੀ ਹੈ, ਇੱਕ ਪਾਸੇ ਉਹ ਨਾਅਰਾ ਦੇ ਰਹੀ ਹੈ ਕਿ ਅਸੀਂ ਜੰਗ ਨਸ਼ਿਆਂ ਦੇ ਵਿਰੁੱਧ ਚਲਾ ਰਹੇ ਹਾਂ, ਦੂਜੇ ਪਾਸੇ ਧਾਰਮਿਕ ਸਥਾਨਾਂ ਦੇ ਉੱਤੇ ਠੇਕੇ ਅਲਾਟ ਕਰਕੇ ਉਹ ਠੇਕੇ ਖੁਲਵਾਏ ਜਾ ਰਹੇ ਆ, ਉਹਨਾਂ ਦੇ ਨਾਲ ਨਜਾਇਜ਼ ਦੁਕਾਨਾਂ ਚਲਵਾਈਆਂ ਜਾ ਰਹੀਆਂ ਔਰ ਇਸੇ ਤਰ੍ਹਾਂ।
ਪੰਜਾਬ ਸਰਕਾਰ ਮੁਰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਔਰ ਸਮੁੱਚੀ ਲੀਡਰਸ਼ਿਪ, ਹੋਰ ਸਾਰੇ ਬੀਬੀਆਂ, ਭੈਣਾਂ, ਨੌਜਵਾਨ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਦੇ ਠੇਕੇ, ਨਸ਼ਿਆਂ ਦੀਆਂ ਦੁਕਾਨਾਂ ਖੋਲ੍ਹੀਆਂ ਜਾ ਰਹੀਆਂ, ਉਸ ਦੇ ਰੋਸ ਵਜੋਂ ਅੱਜ ਤੁਸੀਂ ਗੜ੍ਹਸ਼ੰਕਰ ਦੇ ਅੰਦਰ ਇਕੱਤਰਿਤ ਹੋਏ।